ਸ਼ਰਮਾ, ਅੰਮ੍ਰਿਤਸਰ ਡਿਸਟ੍ਰਿਕਟ ਚੈਸ ਐਸੋਸੀਏਸ਼ਨ ਵੱਲੋਂ ਅੱਜ ਅੰਮ੍ਰਿਤਸਰ ਦੇ ਵਿੱਚ ਪੰਜਾਬ ਸਟੇਟ ਚੈਸ ਟੂਰਨਾਮੈਂਟ ਹੋ ਰਿਹਾ ਹੈ, ਜਿਹਦੇ ਵਿੱਚ ਅਸੀਂ ਓਪਨ ਕੈਟਾਗਰੀ ਦੀ ਸਿਲੈਕਸ਼ਨ ਕਰ ਰਹੇ ਹਾਂ ਔਰ ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਦੇ 100 ਪਲੱਸ ਪਾਰਟੀਸਪੈਂਟਸ ਖੇਲ ਰਹੇ ਨੇ ਔਰ ਜਿਹਦੇ ਵਿੱਚੋਂ ਦੀ ਜਿਹੜੇ ਪਹਿਲੇ ਚਾਰ ਬੱਚੇ ਹੋਣਗੇ, ਉਹ ਨੈਸ਼ਨਲ ਖੇਲਣ ਲਈ ਹਰਿਆਣਾ ਜਾਣਗੇ। ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਮਿਨੀਮਮ ਏਜ ਗਰੁੱਪ ਦੇ ਵਿੱਚ 5 ਸਾਲ ਦਾ ਬੱਚਾ ਖੇਲ ਰਿਹਾ ਅਤੇ ਮੈਕਸਿਮਮ ਏਜ ਗਰੁੱਪ ਦੇ ਵਿੱਚ 75 ਇਅਰਸ ਓਲਡ ਪਾਰਟੀਸਪੈਂਟ ਹਿੱਸਾ ਲੈ ਰਹੇ ਨੇ। ਤੇ ਜਿਹੜੇ ਵੀ ਪਲੇਅਰਸ ਨੇ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਵੇਖਣ ਨੂੰ ਮਿਲ ਰਹੀ ਹੈ ਕਿ ਓਪਨ ਕੈਟਾਗਰੀਜ਼ ਦੇ ਵਿੱਚ ਬੁਆਏਜ਼ ਦੇ ਨਾਲ ਨਾਲ ਗਰਲਸ ਵੀ ਓਨਾ ਜ਼ਿਆਦਾ ਹੀ ਪਾਰਟੀਸਪੇਟ ਹਿੱਸਾ ਲੈ ਰਹੀਆਂ ਨੇ ਅਤੇ ਉਹਨਾਂ ਨੂੰ ਪੂਰੀ ਤਰ੍ਹਾਂ ਗੇਮ ਦੇ ਵਿੱਚ ਮਾਤ ਦੇ ਰਹੀਆਂ ਨੇ। ਦੇਖੋ, ਚਾਹੇ ਮੈਂ ਤੇ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਅੱਜ ਦੇ ਟਾਈਮ ਦੇ ਵਿੱਚ ਮੋਬਾਈਲ ਛੱਡ ਕੇ ਤੁਹਾਨੂੰ ਚੈਸ ਖੇਡਣੀ ਚਾਹੀਦੀ ਹੈ, ਕਿਉਂਕਿ ਚੈਸ ਦੇ ਨਾਲ ਜਿੱਥੇ ਤੁਹਾਡੀ ਪੜ੍ਹਾਈ ਦੇ ਵਿੱਚ ਫਾਇਦਾ ਮਿਲਦਾ ਹੈ ਤੁਹਾਨੂੰ ਅਤੇ ਉਸ ਦੇ ਨਾਲ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਹੀ ਫੈਸਲੇ ਲੈਣ ਵਾਸਤੇ ਵੀ ਚੰਗੀ ਤਰ੍ਹਾਂ ਇੱਕ ਚੀਜ਼ ਨੂੰ ਐਨਾਲਾਈਜ਼ ਕਰ ਸਕਦੇ ਹੋ।